ਚਲੋ ਸਟਾਰਟ ਕਰੋ ਗੱਡੀ। ਪਹਿਲਾਂ ਦੇਖਣੀ ਸੀ ਕਿ ਸੀਟ ਓਕੇ ਆ ਸੀਟ?
ਠੀਕ ਆ।
ਇੱਕ ਮਿੰਟ, ਸੀਟ ਲਾ ਲਵਾਂ ਮੈਂ ਵੀ। ਤੇ ਹੈਂਡ ਬ੍ਰੇਕ ਡਾਊਨ ਕੀਤੀ?
ਗੇਅਰ ਵੀ ਪਾਤਾ।
ਕਲੱਚ ਹੌਲੀ ਛੱਡਣਾ, ਕਲੱਚ ਤੇਜ਼ ਨਹੀਂ ਛੱਡਣਾ। ਅੱਧਾ ਕਲੱਚ, ਠੀਕ ਹੈ, ਜ਼ਿਆਦਾ ਨਾ ਕਲੱਚ ਛੱਡਿਓ। ਜਿਹੜੇ ਬ੍ਰੇਕਰ ਆ ਤੁਹਾਨੂੰ ਦੱਸਿਆ ਹੀ ਆ, ਅੱਧੇ ਕਲੱਚ ਤੇ ਬਾਹਰ ਕਰਨੇ ਆ। ਹਾਂ ਠੀਕ ਆ, ਆਪਣੀ ਸਾਈਡ ਤੇ ਬਸ ਰੱਖ ਕੇ ਚਲੀ ਜਾਣਾ। ਬਾਕੀ ਫਰੰਟ ਮੂਹਰੇ ਦੀਦਾ ਹੈ ਨਾ ਉਦਾਂ, ਮੂਹਰੇ ਦੀਦਾ ਹੈ ਨਾ ਉਦਾਂ।
ਹੂੰ।
ਜਿੱਦਾਂ ਹੁਣ ਮੂਹਰੇ ਬੱਸ ਆਉਂਦੀ ਹੈ, ਬੱਸ ਦਾ ਖਿਆਲ ਰੱਖਣਾ ਥੋੜ੍ਹੀ, ਗੱਡੀ ਆਪਾਂ ਇੱਧਰ ਨੂੰ ਰੱਖਣੀ ਆ। ਹਲੇ ਚਲੀ ਚਲੋ, ਵਾਧੂ ਜਗ੍ਹਾ ਉੱਦਾਂ, ਥੋੜ੍ਹੀ ਜਿਹੀ ਇੱਧਰ ਨੂੰ ਕਰਨੀ ਕਰ ਲਿਓ, ਨਿਕਲ ਜਾਣੀ ਗੱਡੀ। ਚਲੋ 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 ਚਲੋ, ਜਾਣ ਦਿਓ। ਹਾਂ ਨਿਕਲ ਗਈ। ਬਾਕੀ ਜੇ ਰਸਤਾ ਘੱਟ ਹੋਵੇ ਤੇ ਬਾਕੀ ਡਿੱਪਰ ਵੀ ਯੂਜ਼ ਕਰਨੀ ਹੈ, ਠੀਕ ਹੈ, ਯਾਨੀ ਕਿ ਸਾਈਡ ਲੈਣ ਲਈ ਅਗਲਾ ਹੌਲੀ ਹੌਲੀ ਆਪਾਂ ਨੂੰ ਰਾਹ ਦੇ ਦੇਵੇ। ਸੀਟ ਬੈਲਟ ਲਾਈ ਨਹੀਂ?
ਨਹੀਂ।
ਪਹਿਲੀ ਗਲਤੀ, ਗਲਤੀ ਕੱਲ੍ਹ ਕੀਤੀ। ਹੁਣ ਇੱਥੇ ਨਹੀਂ ਰੋਕਣੀ, ਇੱਥੇ ਨਹੀਂ ਰੋਕਣੀ, ਅੱਗੇ ਜਾ ਕੇ ਰੋਕਣੀ ਆਪਾਂ ਗੱਡੀ। ਆ ਇੱਥੇ ਸਾਈਡ ਤੇ ਲਾ ਲਓ, ਇੰਡੀਕੇਟਰ ਲੈਫਟ ਲਾਓ, ਸ਼ੀਸ਼ਾ ਦੇਖ ਲਈਦਾ ਹੁੰਦਾ ਇੱਧਰੋਂ। ਹਾਂ, ਸਾਈਡ ਤੇ ਕਰਕੇ ਗੱਡੀ ਹੁਣ ਰੋਕਣੀ ਆਪਾਂ। ਸਟਾਪ, ਕਲੱਚ ਫੁੱਲ ਤੇ ਚਲੋ ਸੀਟ ਬੈਲਟ ਲਾ ਲਓ ਨਾਲੇ। ਠੀਕ ਹੈ, ਹੈਂਡ ਬ੍ਰੇਕ ਓਕੇ। ਚਲੋ ਚੇਤਾ ਰੱਖੀਦਾ ਹੁੰਦਾ, ਇਹ ਕਹਿੰਦਾ ਚੇਤਾ ਭੁੱਲ ਗਈ ਅੱਜ।
ਆ ਮੈਂ ਦੋਸਤ ਦੀ ਗੱਡੀ ਚਲਾਈ ਸੀ ਨਾ, ਉਹ ਬੈਲਟ ਨਹੀਂ ਪਾਈ ਸੀ, ਮੈਂ ਫਿਰ।
ਹਾਂ, ਬੈਲਟ ਲਾਈ ਦੀ ਹੁੰਦੀ ਹੈ, ਪਹਿਲਾਂ ਬੈਲਟ ਲਾਈ ਦੀ ਹੁੰਦੀ ਹੈ, ਫੇਰ ਗੱਡੀ ਚਲਾਈ ਦੀ ਹੁੰਦੀ ਹੈ। ਬੈਲਟ ਲਈ ਯਾਨੀ ਕਿ ਸੇਫਟੀ ਹੈ ਬੈਲਟ ਲਾਉਣੀ। ਚਲੋ ਹੈਂਡ ਬ੍ਰੇਕ ਡਾਊਨ, ਚੱਕ ਕੇ ਉੱਤੇ ਨੂੰ, ਉੱਤੇ ਨੂੰ, ਹਾਂ ਡਾਊਨ, ਠੀਕ ਹੈ। ਪਹਿਲਾ ਗੇਅਰ, ਪਹਿਲਾਂ ਪਿੱਛੇ ਦੇਖਿਓ ਕੁਛ ਆਉਂਦਾ ਤਾਂ ਨਹੀਂ ਹੈ।
ਆ ਰਹੀ ਹੈ ਗੱਡੀ।
ਰੁਕ ਜਾਓ, ਫਿਰ ਲੰਘ ਲੈਣ ਦਿਓ ਉਹਨੂੰ। ਕਲੱਚ ਨਾ ਛੱਡਿਓ। ਅੱਛਾ ਚਲੋ ਤੋਰੋ, ਅੱਧਾ ਕਲੱਚ ਹੌਲੀ ਹੌਲੀ। ਹਾਂ ਠੀਕ ਹੈ, ਚਲੋ ਦੂਜਾ ਗੇਅਰ ਠੀਕ ਹੈ।
ਤੂੰ ਮੈਨੂੰ ਪੈਸੇ ਦੇ, ਮੇਰੇ ਤੋਂ ਨਾਲ ਹੀ ਟਿਕਟ ਲੈ ਲਾ ਉਦਣ ਹੀ।
ਉਹ ਦੇਖ ਭਰਾਵਾ ਕੀ ਕਰਦਾ।
ਉਹ ਦਮ ਤੇਜ਼ ਆ ਗਿਆ।
ਦੇਖ ਤਾਂ ਕਿੰਨੀ ਤੇਜ਼ ਆ। ਐਦਾਂ ਕੋਈ ਮੂਹਰੇ ਆ ਜਾਵੇ, ਬ੍ਰੇਕ ਲਾਉਣੀ ਹੈ, ਗੱਡੀ ਰੋਕਣੀ ਪੈਣੀ ਹੈ।
ਹੂੰ।
ਪਰ ਉਹ ਆਇਆ ਬਹੁਤ ਤੇਜ਼।
ਹੁਣ ਚਲਾਉਣਾ ਹੀ ਨਹੀਂ ਆਉਂਦਾ।
ਪਿੱਛੇ ਦੇਖੋ, ਰੋਡ ਖਾਲੀ ਆ।
ਗੱਡੀ ਆ ਰਹੀ ਹੈ।
ਚਲੋ ਕਰੋ ਇੱਧਰ ਨੂੰ ਗੱਡੀ, ਹਜੇ ਪਿੱਛੇ ਹੀ ਆ। ਹੁਣ ਉਹਨੂੰ ਅੱਗੇ ਜਾ ਕੇ ਆਪਾਂ ਰਾਹ ਦੇਣਾ ਆ, ਇੱਥੋਂ ਵੀ ਖਿਆਲ ਨਾਲ। ਚਲੋ ਇੱਧਰ ਨੂੰ ਗੱਡੀ ਲੈ ਕੇ ਆਵੋ, ਇਹਨੂੰ ਸਾਈਡ ਦੇਵੋ ਗੱਡੀ ਨੂੰ, ਜਿਹੜੀ ਪਿੱਛੇ ਗੱਡੀ ਆਉਂਦੀ ਆ। ਉਹ ਪਿੱਛੇ ਹੋ ਗਿਆ, ਹਜੇ ਬਹੁਤ ਪਿੱਛੇ ਹੋ ਗਿਆ ਉਹ। ਹੁਣ ਉਹਨੇ ਸਾਨੂੰ ਓਵਰਟੇਕ ਕਰਨਾ ਸੀ, ਰਾਹ ਦੇ ਦਿਓ ਬਸ, ਲੰਘ ਲੈਣ ਦਿਓ। ਚਲੋ ਥੋੜ੍ਹੀ ਇੱਧਰ ਨੂੰ ਗੱਡੀ ਰੱਖੋ। ਇੱਦਾਂ ਦੇ ਬਹੁਤ ਟੱਕਰਨੇ ਆ ਜਿਹੜੇ ਮੂਹਰੇ ਬਹੁਤ ਤੇਜ਼ ਆ ਜਾਣੇ ਆ। ਬ੍ਰੇਕ ਦਾ ਖਿਆਲ ਰੱਖਣਾ, ਜੇ ਕੋਈ ਮੂਹਰੇ ਆ ਗਿਆ, ਜੇ ਲੱਗਦਾ ਕੋਈ ਇੱਦਾਂ ਮੂਹਰੇ ਆਉਂਦਾ ਆ ਤਾਂ ਗੱਡੀ ਰੋਕ ਲੈਣੀ ਹੈ, ਨਾਲੇ ਬ੍ਰੇਕ ਨਾਲੇ ਕਲੱਚ, ਗੱਡੀ ਰੁਕਣੀ ਚਾਹੀਦੀ ਹੈ।
ਹੂੰ।
ਸਹੀ ਆ।
ਹਾਂਜੀ ਹਾਂਜੀ।
ਬਾਕੀ ਕੰਟਰੋਲ ਉਨੀ ਕੁ ਰੱਖਿਆ ਜਿੰਨੀ ਗੱਡੀ ਰੁਕ ਜਾਵੇ ਬਸ।
ਥੋੜਾ ਹੋਰ ਅੱਗੇ ਆਂਦਾ ਉਹਨੇ ਫਿਰ ਤਾਂ ਠੋਕੀ ਜਾਣੀ ਸੀ ਗੱਡੀ।
ਹਾਂ ਚਲੋ ਸਟੀਅਰਿੰਗ ਵੀ ਮੂਵ ਕੀਤਾ ਉੱਧਰ ਨੂੰ, ਪਰ ਜੇ ਹੋਰ ਆ ਜਾਂਦਾ ਫਿਰ ਤਾਂ ਮੁਸ਼ਕਿਲ ਸੀ, ਕਿਉਂਕਿ ਆਇਆ ਬਹੁਤ ਤੇਜ਼ ਸੀ, ਹੌਰਨ ਦੱਬੇ ਉਹਨਾਂ ਨੇ। ਤੁਹਾਨੂੰ ਦੱਸਿਆ ਜਦੋਂ ਵੀ ਆਪਾਂ ਟੀ ਪੁਆਇੰਟ ਤੋਂ ਦੂਜੇ ਰੋਡ 'ਤੇ ਚੱਲੇ ਜਾਂ ਕ੍ਰੋਸ ਕਰਨ ਲੱਗੇ ਹਾਂ, ਤਾਂ ਹੀ ਤੁਹਾਨੂੰ ਦੱਸਿਆ ਕਿ ਰੋਕ ਕੇ ਦੋਨਾਂ ਪਾਸੇ ਦੇਖ ਕੇ ਰੋਡ 'ਤੇ ਆਪਾਂ ਚੜ੍ਹਨੀ ਹੈ ਨਾ ਗੱਡੀ। ਇਹ ਖਿਆਲ ਰੱਖਣਾ ਤੁਸੀਂ, ਕਾਹਲੀ ਨਹੀਂ ਕਰਨੀ ਕੋਈ ਵੀ, ਹੌਲੀ ਨਾਲੇ ਪਹਿਲੇ ਗੀਅਰ ਵਿੱਚ ਇੱਥੋਂ ਅੱਧੇ ਕਲੱਚ 'ਤੇ, ਅੱਧੇ ਕਲੱਚ 'ਤੇ। ਅੱਛਾ ਚਲੋ ਤੁਹਾਡੀ ਗੱਡੀ ਕਲੱਚ 'ਤੇ ਚਲੀ ਜਾਣੀ, ਅੱਧੇ ਕਲੱਚ 'ਤੇ, ਸਪੀਡ ਦੱਬਣ ਦੀ ਲੋੜ ਹੀ ਨਹੀਂ ਪੈਣੀ ਹੈ।
ਹੂੰ।
ਠੀਕ ਹੈ, ਚਲੋ ਗੀਅਰ ਚੇਂਜ ਕਰੋ ਹੁਣ। ਚਲੋ ਛੱਡੋ ਕਲੱਚ, ਥੋੜ੍ਹੀ ਸਪੀਡ 'ਤੇ ਤੀਜਾ ਗੀਅਰ ਪਾ ਕੇ ਦੇਖੋ। ਚਲੋ ਖਾਲੀ ਰੋਡ ਆ, ਤੀਜਾ ਗੀਅਰ, ਹਾਂ ਠੀਕ ਆ। ਬਾਕੀ ਦੂਰ ਤੱਕ ਨਿਗਾਹ ਰੱਖਣੀ ਮੂਹਰੇ ਰਾਹ ਹੈਗਾ ਕਿੱਦਾਂ ਆ। ਚਲੋ ਨਿਕਲ ਜਾਣੀ ਗੱਡੀ। ਬਾਕੀ ਖਿਆਲ ਰੱਖਣਾ ਜੇ ਕੋਈ ਮੂਹਰੇ ਆਉਂਦਾ ਹੋਇਆ ਗੱਡੀ ਹੌਲੀ ਕਰ ਲੈਣੀ ਹੈ, ਜਦੋਂ ਹੌਲੀ ਹੋ ਗਈ ਫਿਰ ਗੀਅਰ ਵੀ ਘਟਾਉਣਾ ਪੈਣਾ।
ਹਲੇ ਤਾਂ ਰਸਤਾ ਸੀਗਾ।
ਬਸ ਸੀਗਾ ਹਜੇ ਤਾਂ ਰਸਤਾ। ਚਲੋ ਉਹਦਾ ਗੱਲ ਕਰਦਾ ਜੇ ਕੋਈ ਮੂਹਰੇ ਆਉਂਦਾ ਹੋਇਆ, ਜੇ ਲੱਗਦਾ ਫਿਰ ਗੱਡੀ ਹੌਲੀ ਕਰ ਲੈਣੀ।
ਹੂੰ। ਹਲੇ ਵੀ ਨਿਕਲ।